ਚਲੋ ਜੀ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ Balwinder Singh Mann, mannfarmtungwali, ਜ਼ਿਲ੍ਹਾ ਬਠਿੰਡਾ, ਪੰਜਾਬ। ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਤੁੰਗਵਾਲੀ। ਕਿਸੇ ਦਿਨ ਮੈਂ ਇਸ ਧਰਤੀ ਤੋਂ ਆਪਣਾ ਸਫ਼ਰ ਕੀਤਾ, ਸਫ਼ਰ ਚਾਲੂ ਕੀਤਾ ਬੱਕਰੀਆਂ ਦਾ। 2017 ਦੀ ਗੱਲ ਆ ਉਹ। ਤੇ ਅੱਜ ਤੁਸੀਂ ਦੇਖ ਰਹੇ ਹੋ ਆਪਣੇ ਕੋਲੇ ਬਹੁਤ ਸਾਰੇ ਜਾਨਵਰ ਆ, ਜਿਨ੍ਹਾਂ 'ਚ ਘੋੜੀਆਂ, ਮੱਝਾਂ, ਗਾਵਾਂ, ਬੱਕਰੀਆਂ, ਭੇਡਾਂ, ਡੌਗ, ਪਸ਼ੂ, ਪੰਛੀ, ਕਾਫੀ ਜਾਣੀ ਆਪਣੇ ਕੋਲੇ ਜਾਨਵਰ ਆ। ਕਿਵੇਂ ਪਾਲਦੇ ਆ ਅਸੀਂ, ਕਿਵੇਂ ਇਹਨਾਂ ਤੇ ਕੰਮ ਕਰਦੇ ਆ, ਤੁਹਾਨੂੰ ਜਾਣਕਾਰੀਆਂ ਦੇਵਾਂਗੇ। ਅੱਜ ਆਪਾਂ ਬੱਚਿਆਂ ਬਾਰੇ ਗੱਲ ਕਰਦੇ ਆ। ਦੋਸਤੋ, ਬੱਚੇ ਦੇਖ ਸਕਦੇ ਹੋ ਸਾਡੇ ਕੋਲੇ ਬਹੁਤ ਚੰਗੇ ਇਹਨਾਂ ਦੇ ਬਾਪ ਤੇ ਬਹੁਤ ਚੰਗੀਆਂ ਮਾਵਾਂ ਨੇ। ਇਹ ਬੱਚਿਆਂ ਨੂੰ ਅਸੀਂ ਦੂਜੀਆਂ ਬੱਕਰੀਆਂ ਦੇ ਨਾਲੋਂ ਅੱਡ ਹੀ ਪਾਲਦੇ ਹਾਂ। ਜਿਹੜੇ ਸਿਆਲ ਦੇ ਵਿੱਚ ਬੱਚੇ ਪਾਲਣੇ ਆ ਬਹੁਤ ਔਖੇ ਆ। ਜਿਹੜਾ ਬੰਦਾ ਇਹ ਕੰਮ ਕਰਦਾ ਉਹ ਜਾਣਦਾ। ਜਿਹੜੀ ਰੁੱਤ ਦੇ ਵਿੱਚੋਂ ਆਪਾਂ ਇਹਨਾਂ ਨੂੰ ਕੱਢ ਕੇ ਲਿਆਏ ਆ, ਉਦੋਂ ਬਚਣ ਦੇ ਚਾਂਸ ਬਹੁਤ ਘੱਟ ਹੁੰਦੇ ਆ ਬੱਚਿਆਂ ਦੇ। ਉਦੋਂ ਅਕਸਰ ਕਹਿ ਦਿੰਦੇ ਆ ਵੀ ਯਾਰ ਜੇ 40% ਬੱਚੇ ਹੀ ਬਚ ਗਏ ਤਾਂ ਬਹੁਤ ਵੱਡੀ ਗੱਲ ਆ। ਪਰ ਆਪਣੀ ਕੋਸ਼ਿਸ਼ ਹੁੰਦੀ ਆ ਵੀ 100 ਦਾ 100% ਬਚਾਈਏ ਉਹਨਾਂ ਨੂੰ। ਹਾਂ, ਦੋ ਚਾਰ ਬੱਚੇ ਮਰ ਵੀ ਜਾਂਦੇ ਆ, ਪਰ ਆਪਾਂ ਕੋਸ਼ਿਸ਼ ਕਰਦੇ ਆ। ਅਸੀਂ ਕੋਸ਼ਿਸ਼ ਕੀਤੀ, ਤੁਸੀਂ ਬੱਚੇ ਦੇਖ ਸਕਦੇ ਹੋ ਹੁਣੇ ਉਹ ਮਾਰ ਚੋਂ ਟੱਪ ਗਏ ਸਾਰੇ, ਉਹ ਮਾਰ ਚੋਂ ਬਾਹਰ ਆ ਗਏ ਬੱਚੇ। ਕਿਉਂਕਿ ਸਰਦੀ ਦੇ ਵਿੱਚ ਬੱਚਿਆਂ ਨੂੰ ਬਹੁਤ ਸਾਰੀਆਂ ਪ੍ਰੋਬਲਮਾਂ ਆਉਂਦੀਆਂ, ਜਿਹਦੇ 'ਚ ਜ਼ੁਕਾਮ ਲੱਗ ਜਾਂਦਾ ਗਾ, ਮੋਕ ਲੱਗ ਜਾਂਦੀ ਹੈ, ਠੰਡ ਲੱਗ ਜਾਂਦੀ ਹੈ, ਗਰਮੀ ਲੱਗਦੀ ਹੈ। ਗਰਮੀ ਦੇ ਵਿੱਚ ਆ ਕੇ ਸਿਆਲਾਂ ਦੇ ਵਿੱਚ ਸਰਦੀ ਲੱਗਦੀ ਹੈ। ਬੱਚੇ ਮਰਨ ਦੇ ਦੋ ਹੀ ਕਾਰਨ ਹੁੰਦੇ ਆ। ਜੇ ਤੁਸੀਂ ਸਿਆਲਾਂ ਦੇ ਵਿੱਚ ਇਹਨਾਂ ਨੂੰ ਠੰਡਾ ਦੁੱਧ ਪਿਆਤਾ ਬੱਕਰੀਆਂ ਦਾ, ਚੁੰਘਾਤਾ ਠੰਡਾ ਦੁੱਧ, ਤਾਂ ਬੱਚੇ ਨੇ ਮਰਨਾ ਹੀ ਮਰਨਾ, ਉਹਨੂੰ ਨਮੂਨੀਆ ਹੋ ਜਾਂਦਾ, ਬੱਚਾ ਮਰ ਜਾਂਦਾ। ਗਰਮੀਆਂ ਦੇ ਵਿੱਚ ਜੇਕਰ ਤੁਸੀਂ ਗਰਮ ਦੁੱਧ ਪਿਆਤਾ, ਜੇ ਬੱਕਰੀਆਂ ਬਾਹਰੋਂ ਆਈਆਂ ਤੁਹਾਡੀਆਂ, ਗਰਮ ਦੁੱਧ ਚੁੰਘਾਤਾ, ਤਾਂ ਵੀ ਬੱਚੇ ਨੇ ਮਰਨਾ, ਮੋਕ ਮਾਰ ਕੇ ਬੱਚਾ ਮਰ ਜਾਂਦਾ। ਸਿਆਲ ਦੇ ਵਿੱਚ ਵੀ ਉਹੀ ਪ੍ਰੋਬਲਮ ਆ, ਮੋਕ ਨਾਲ ਮਰਦਾ, ਗਰਮੀ ਦੇ ਵਿੱਚ ਵੀ। ਸਿਆਲ ਦੇ ਵਿੱਚ ਨਾਲ ਨਮੂਨੀਆ ਹੋ ਜਾਂਦਾ ਬੱਚਿਆਂ ਨੂੰ, ਖਾਂਸੀ ਕਰਨ ਲੱਗ ਪੈਂਦੇ ਆ, ਜ਼ੁਕਾਮ ਮਾਰਨ ਲੱਗ ਪੈਂਦੇ ਆ। ਜਿਹੜਾ ਅੰਦਰ ਆ ਉਹਦਾ ਉਹ ਸਾਰਾ ਕਫ ਨਾਲ ਭਰ ਜਾਂਦੇ ਆ ਫੇਫੜੇ ਉਹਦੇ ਬਲਗਮ ਨਾਲ, ਜਾਂ ਤੁਹਾਨੂੰ ਵਧੀਆ ਐਂਟੀਬਾਇਓਟਿਕ ਦੇਣੇ ਪੈਣਗੇ। ਤੇ ਇਸ ਲਈ ਕਦੇ ਵੀ ਤੁਸੀਂ ਦੁੱਧ ਚੁੰਘਾਉਣਾ, ਚਾਹੇ ਸਿਆਲਾਂ ਚਾਹੇ ਗਰਮੀਆਂ 'ਚ, ਮੇਰੀ ਇੱਕ ਗੱਲ ਯਾਦ ਰੱਖੋ, ਤੁਹਾਡੇ ਬੱਚੇ ਨਹੀਂ ਮਰਨਗੇ। ਦੁੱਧ ਬੱਕਰੀਆਂ ਦਾ ਕੱਢ ਕੇ ਜਦੋਂ ਬਾਹਰੋਂ ਬੱਕਰੀਆਂ ਆਉਂਦੀਆਂ ਨੇ, ਚਾਹੇ ਸਿਆਲ ਚਾਹੇ ਗਰਮ ਹੈ, ਤੁਸੀਂ ਦੁੱਧ ਜਦੋਂ ਵੀ ਚੋਣਾਗਾ ਮੂਹਰੋਂ ਕੁਛ ਧਾਰਾਂ ਮਾਰੋ। ਧਾਰਾਂ ਮਾਰਨ ਤੋਂ ਬਾਅਦ ਆਪਣੇ ਪੁੱਠੇ ਹੱਥ ਤੇ ਦੁੱਧ ਪਾ ਕੇ ਦੇਖੋ। ਜੇ ਤੁਹਾਨੂੰ ਸਰਦੀਆਂ ਦੇ ਵਿੱਚ ਜ਼ਿਆਦਾ ਠੰਡਾ ਦੁੱਧ ਲੱਗਦਾ ਤਾਂ ਉਹਨੂੰ ਨਾ ਪਿਲਾਓ, ਜਿੰਨਾ ਚਿਰ ਗਰਮ ਦੁੱਧ ਨਹੀਂ ਨਿਕਲਣ ਲੱਗਦਾ। ਤੇ ਜਦੋਂ ਤੁਸੀਂ ਗਰਮੀਆਂ ਦੇ ਵਿੱਚ ਦੁੱਧ ਪਿਲਾਉਣੇ ਆ, ਉਦੋਂ ਵੀ ਤੁਸੀਂ ਸ਼ਾਮ ਨੂੰ ਦੁੱਧ ਕੱਢ ਲੈਣਾ, ਠੰਡਾ ਪਾਣੀ ਮਾਰ ਦੇਣਾ, ਉਦੋਂ ਬਾਅਦ ਧਾਰ ਆਪਦੇ ਹੱਥ ਤੇ ਮਾਰ ਕੇ ਦੇਖਣੀ ਆ। ਜੇ ਤੁਹਾਨੂੰ ਗਰਮ ਦੁੱਧ ਲੱਗਦਾ ਤਾਂ ਤੁਸੀਂ ਦੁੱਧ ਫੇਰ ਵੀ ਨਹੀਂ ਪਿਲਾਉਣਾ ਉਹਨਾਂ ਨੂੰ, ਫੇਰ ਵੀ ਬੱਚੇ ਤੁਹਾਡੇ ਮਰਨਗੇ। ਇਸ ਲਈ ਜਦੋਂ ਬੱਚਾ ਮਰੂਗਾ, ਇਹ ਜ਼ਿਆਦਾ ਖੁਰਾਕ ਨਾਲ ਮਰੂਗਾ, ਘੱਟ ਖੁਰਾਕ ਨਾਲ ਨਹੀਂ ਮਰਦਾ। ਜਾਣੀ ਜ਼ਿਆਦਾ ਦੁੱਧ ਪਿਲਾ ਦੋਗੇ ਠੰਡਾ ਤਾਂ ਮਰ ਜਾਣਾ। ਜੇ ਗਰਮੀਆਂ ਦੇ ਵਿੱਚ ਜ਼ਿਆਦਾ ਦੁੱਧ ਦੀ ਲਾਲਚ ਕਰੋਗੇ ਇਹਨਾਂ ਨੂੰ ਪਿਆਉਣ ਦੀ, ਫਿਰ ਵੀ ਇਹਨਾਂ ਨੇ ਮਰ ਜਾਣਾ ਹੈਗਾ। ਇਸ ਲਈ ਤੁਸੀਂ ਲੀਵਰ ਟੋਨਿਕ ਦਿੰਦੇ ਰਹੋ, ਡੀਵਰਮਿੰਗ ਕਰਦੇ ਰਹੋ। ਥੋੜ੍ਹਾ ਜਿਹਾ ਇਹਨਾਂ ਨੂੰ ਭੱਜਣ ਖੇਡਣ ਵਾਸਤੇ ਥੋੜ੍ਹੀ ਜਗ੍ਹਾ ਹੋਣੀ ਚਾਹੀਦੀ ਤੁਹਾਡੇ ਕੋਲ, ਖੁੱਲ੍ਹੇ ਥਾਵਾਂ 'ਚ ਰੱਖੋ, ਤਾਂ ਇਹੋ ਜਿਹੀਆਂ ਪ੍ਰੋਬਲਮਾਂ ਨਹੀਂ ਆਉਂਦੀਆਂ ਤੁਹਾਨੂੰ। ਤੇ ਇਹੀ ਮੈਂ ਕਹੂੰਗਾ ਵੀ ਬੱਚੇ ਤੁਸੀਂ ਦੇਖ ਸਕਦੇ ਹੋ ਸਾਰੇ ਤੰਦਰੁਸਤ ਬੱਚੇ ਆ, ਚੰਗੇ ਬੱਚੇ ਆ। ਜਦੋਂ ਇਸ ਮਾਰ ਚੋਂ ਨਿਕਲ ਕੇ ਏਡੇ ਏਡੇ ਹੋ ਜਾਣ, ਫਿਰ ਇਹਨਾਂ ਦੇ ਜਿਹੜੀ ਮ੍ਰਿਤੂ ਦਰ ਆ ਉਹ ਘਟ ਜਾਂਦੀ ਆ, ਫਿਰ ਇਹ ਮਰਦੇ ਨਹੀਂ ਛੇਤੀ ਛੇਤੀ।
ਬੜੇ ਪਿਆਰ ਨਾਲ ਪਾਲਣੇ ਪੈਂਦੇ ਆ। ਮੈਂ ਅਕਸਰ ਹੀ ਲੋਕਾਂ ਨੂੰ ਕਹਿਣਾ ਵੀ ਜਦੋਂ ਵੀ ਬੱਚੇ ਤੁਸੀਂ ਪਾਲੋਗੇ, ਇਹ ਜਿਵੇਂ ਆਪਾਂ ਆਪਣੇ ਬੱਚੇ ਪਾਲਦੇ ਆ ਨਾ, ਇਨਸਾਨ ਦੇ ਬੱਚਿਆਂ ਨੂੰ ਇਹ ਬੱਚੇ ਪਾਲਣੇ ਪੈਂਦੇ ਆ। ਜੇ ਤੁਸੀਂ ਇਹਨਾਂ ਨੂੰ ਬੱਕਰੀਆਂ ਦੇ ਬੱਚੇ ਪਾਲ ਸਮਝ ਕੇ ਉਹ ਕਰੋਗੇ, ਫਿਰ ਇਹ ਤੁਹਾਡੇ ਕੋਲੇ ਬਚਦੇ ਨਹੀਂ। ਇਹਨਾਂ ਨੂੰ ਅੱਡ ਜਗ੍ਹਾ ਬਣਾਉਣੀ ਪੈਂਦੀ ਆ ਇਹਨਾਂ ਦੀ। ਉਹ ਜਗ੍ਹਾ ਦੇ ਵਿੱਚ ਇਹਨਾਂ ਨੂੰ ਹੀਟ ਦੇਣ ਲਈ 200 ਵਾਟ ਦੇ ਬਲਬ ਲੱਗਦੇ ਆ, ਉਹ ਬਲਬ ਲਾਉਣੇ ਪੈਂਦੇ ਆ। ਪਿੱਸੂ ਬਹੁਤ ਪੈਂਦੇ ਆ, ਚਿਚੜੀ ਬਹੁਤ ਪੈਂਦੀ ਆ, ਇਹਨਾਂ ਨੂੰ ਜੂਆਂ ਬਹੁਤ ਪੈਂਦੀਆਂ, ਚੀਜ਼ਾਂ ਦਾ ਸਾਰਾ ਬਚਾਅ ਕਰਨਾ ਪੈਂਦਾ। ਸਿਆਲਾਂ ਦੇ ਵਿੱਚ ਪਿੱਸੂ ਆ ਜਿਹੜੇ ਬੱਚਿਆਂ ਨੂੰ ਖਾ ਜਾਂਦੇ ਆ, ਖੂਨ ਚੂਸ ਜਾਂਦੇ ਆ ਪਿੱਸੂ, ਕਮਜ਼ੋਰ ਹੋ ਜਾਂਦੇ ਆ ਬੱਚੇ, ਕਮਜ਼ੋਰ ਹੋ ਕੇ ਮਰ ਜਾਂਦੇ ਆ। ਤੁਸੀਂ ਇੱਕ ਦੁੱਧ ਵਾਲੀ ਗੱਲ ਤੇ ਇੱਕ ਪਿੱਸੂਆਂ ਵਾਲੀ ਗੱਲ ਤੇ ਇੱਕ ਜਿਹੜੀ ਇਹਨਾਂ ਨੂੰ ਹੀਟ ਦੇਣ ਵਾਲੀ ਗੱਲ ਤੇ ਨਿਰਭਰ ਰਹੋ, ਤੁਹਾਡਾ ਬੱਚਾ ਇੱਕ ਵੀ ਨਹੀਂ ਮਰਦਾ, ਸਾਰੇ ਤੰਦਰੁਸਤ ਤੇ ਵਧੀਆ ਕੁਆਲਿਟੀ ਦੇ ਤੁਹਾਡੇ ਕੋਲੇ ਘਰੇ ਹੀ ਬੱਚੇ ਪੈਦਾ ਹੋਣਗੇ। ਪੈਦਾ ਵੀ ਹੋਣਗੇ, ਤੁਸੀਂ ਪਾਲ ਵੀ ਸਕਦੇ ਹੋ, ਛੇਤੀ ਛੇਤੀ ਮਰਦਾ ਨਹੀਂ ਬੱਚਾ। ਜੇ ਫੇਰ ਵੀ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ ਬੱਚਿਆਂ ਸੰਬੰਧੀ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ, ਆਪਣੇ ਨੰਬਰ ਵੀ ਚੱਲਦੇ ਰਹਿੰਦੇ ਆ। ਆਪਾਂ ਇਹ ਤੇ ਜੇ ਕਿਸੇ ਨੇ ਟ੍ਰੇਨਿੰਗ ਲੈਣੀ ਹੋਵੇ ਬੱਕਰੀਆਂ ਦੀ, ਆਪਾਂ ਟ੍ਰੇਨਿੰਗ ਵੀ ਦਿੰਦੇ ਰਹਿੰਦੇ ਆ, ਉਹਦੇ ਟ੍ਰੇਨਿੰਗ ਵਾਸਤੇ ਵੀ ਆ ਸਕਦੇ ਹੋ। ਬਹੁਤ ਨਾਰਮਲ ਫੀਸ ਤੇ ਆਪਾਂ ਟ੍ਰੇਨਿੰਗ ਦਿੰਦੇ ਆ, ਸਿਰਫ 2500 ਰੁਪਏ ਆਪਾਂ ਟ੍ਰੇਨਿੰਗ ਦਾ ਲੈਂਦੇ ਆ, ਜਿਹਦੇ 'ਚ 2 ਦਿਨ ਖਾਣੇ ਦਾ ਤੇ ਰਿਹਾਇਸ਼ ਦਾ ਆਪਣੇ ਕੋਲੇ ਪ੍ਰਬੰਧ ਹੁੰਦਾ ਹੈਗਾ। 2 ਦਿਨਾਂ ਦੀ ਟ੍ਰੇਨਿੰਗ ਹੁੰਦੀ ਆ। ਤੇ ਜਦੋਂ ਮਰਜ਼ੀ ਤੁਸੀਂ ਆਓ, ਵੈਸੇ ਵੀ ਜਾਣਕਾਰੀਆਂ ਲੈਣੀਆਂ ਸਾਡੇ ਫਾਰਮ ਤੇ ਸਾਥੋਂ ਟਾਈਮ ਲੈ ਕੇ ਜਦੋਂ ਮਰਜ਼ੀ ਆਓ, ਕੋਈ ਫੀਸ ਨਹੀਂ, ਕੋਈ ਵਾਸਤਾ ਨਹੀਂ, ਜਿੱਦੇ ਮਰਜ਼ੀ ਆ ਕੇ ਸਾਰੀ ਜਾਣਕਾਰੀ ਸਾਥੋਂ ਲਿਜਾ ਸਕਦੇ ਹੋ। ਜੇ ਇੱਕ ਦੋ ਦਿਨ ਰੁਕਣਾ ਵੈਸੇ ਵੀ ਫਾਰਮ ਤੇ ਆ ਕੇ, ਕਿਸੇ ਨੇ ਵੈਸੇ ਟ੍ਰੇਨਿੰਗ ਲੈਣੀ ਹੋਵੇ, ਸਰਟੀਫਿਕੇਟ ਦੀ ਨਾ ਲੋੜ ਹੋਵੇ, ਉਹਦਾ ਅਸੀਂ ਕੋਈ ਚਾਰਜ ਨਹੀਂ ਕਰਦੇ। ਉਹ 'ਚ ਖਾਣਾ, ਰਹਿਣ ਸਹਿਣਾ ਤੁਹਾਡਾ ਸਾਰਾ ਫ੍ਰੀ ਆ। ਜਦੋਂ ਮਰਜ਼ੀ ਆਓ, ਇੱਕ ਦਿਨ ਫਾਰਮ ਤੇ ਰੁਕੋ, 2 ਦਿਨ ਰੁਕੋ, 3 ਦਿਨ ਰੁਕੋ, ਚਾਹੇ ਹਫ਼ਤਾ ਲਾਓ, ਤੁਹਾਨੂੰ ਸਾਰੀਆਂ ਜਾਣਕਾਰੀਆਂ ਦਿੱਤੀਆਂ ਜਾਣਗੀਆਂ। ਜਦੋਂ ਮਰਜ਼ੀ ਆ ਸਕਦੇ ਹੋ ਤੁਸੀਂ।